ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜੇ ਸੂਟ ਰਹਿਣਗੇ ਪਿਓਰ, ਤੁਹਾਨੂੰ ਵਿਸਕੋਸ ਜਾਰਜਟ ਦਾ ਸੂਟ ਮਿਲ ਜਾਏਗਾ। ਸੀਕੁਐਂਸ ਵਰਕ ਕੀਤਾ ਗਿਆ, ਪਰਲ ਵਰਕ ਕੀਤਾ ਗਿਆ। ਪ੍ਰਾਈਸ ਇਹਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਇਹਨਾਂ ਦੇ ਵਿੱਚ ਕਲਰ ਆਪਸ਼ਨ ਡਾਰਕ ਰਹਿਣਗੇ। ਤੁਸੀਂ ਕੋਈ ਵੀ ਸੂਟ ਆਪਣੇ ਲਈ ਇਹਨਾਂ ਵਿੱਚੋਂ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਆਉਂਦੇ ਨੇ ਵੀ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਸੂਟ ਮਿਲ ਜਾਏਗਾ। ਐਮਬ੍ਰੋਇਡਰੀ ਕੀਤੀ ਗਈ, ਦੁਪੱਟੇ ਤੇ ਵੀ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਕੀਤੀ ਗਈ, ਦੁਪੱਟਾ ਨੈਟ ਦਾ ਰਹੇਗਾ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ। ਫੋਰ ਸਾਈਡ ਬਹੁਤ ਹੀ ਪਿਆਰੀ ਹੈਵੀ ਐਮਬ੍ਰੋਇਡਰੀ ਵਰਕ ਕੀਤਾ ਗਿਆ। ਪ੍ਰਾਈਸ ਉੱਪਰ ਆਪਾਂ ਲਗਾ ਦਿੱਤਾ। ਅਗਲੇ ਜਿਹੜੇ ਸੂਟ ਆਉਂਦੇ ਨੇ ਵੀ ਤੁਹਾਨੂੰ ਪਿਓਰ ਮਲਕ ਚੰਦੇਰੀ ਦਾ ਸੂਟ ਮਿਲ ਜਾਏਗਾ। ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਇਹਨਾਂ ਦਾ ਆਪਾਂ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਏਗਾ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਤੁਸੀਂ ਸੂਟ ਆਰਡਰ ਕਰਵਾ ਸਕਦੇ ਹੋ। ਕਲਰ ਆਪਸ਼ਨ ਆਪਾਂ ਇਹਨਾਂ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲੇ ਜਿਹੜੇ ਸੂਟ ਆਉਂਦੇ ਨੇ, ਔਰਗੈਂਜ਼ਾ ਟਿਸ਼ੂ ਦਾ ਸੂਟ ਹੋਏਗਾ। ਐਮਬ੍ਰੋਇਡਰੀ ਕੀਤੀ ਗਈ, ਦੁਪੱਟਾ ਵੀ ਨਾਲ ਔਰਗੈਂਜ਼ਾ ਟਿਸ਼ੂ ਦਾ ਹੀ ਰਹੇਗਾ। ਹੈਂਡ ਐਮਬ੍ਰੋਇਡਰੀ ਕੀਤੀ ਗਈ। ਪ੍ਰਾਈਸ ਆਪਾਂ ਇਹਨਾਂ ਦਾ ਵੀ ਲਗਾਤਾ, ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਅਗਲੇ ਜਿਹੜੇ ਸੂਟ ਰਹਿਣਗੇ, ਮਸਲੀਨ ਕਾਟਨ ਦਾ ਸੂਟ ਹੋਏਗਾ। ਦੁਪੱਟਾ ਵੀ ਮਸਲੀਨ ਦਾ ਹੀ ਰਹੇਗਾ। ਪ੍ਰਾਈਸ ਆਪਾਂ ਲਗਾਇਆ ਹੋਇਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਹੋਏਗੀ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much.